ਸਰਪੰਚ ਸਿੰਘ ਜੀ ਹਾਂਜੀ ਭਾਈ ਕੀ ਗੱਲ ਹੋਈ ਆਤੀ ਜਿਹੜਾ ਇਹ ਅਧੂਪੁਰ ਦੇ ਬਿਜ਼ਨਿਸ ਸੀਗੇ ਦੋਨੇ ਭਰਾ ਇਹ ਹੰਗਾਲੇ ਵਿੱਚ ਆਪਣੀ ਬਿਲਡਿੰਗ ਦੀ ਦੁਕਾਨ ਦਾ ਕੰਮ ਕਰਦੇ ਆ ਉਦੋਂ ਜਦੋਂ ਸਾਮਾਨ ਨੂੰ ਸੁੱਟੀ ਕਰਕੇ ਆਪਣੇ ਘਰ ਜਾ ਰਹੇ ਸੀਗੇ ਜਦੋਂ ਮਸਾਹਪੁਰ ਤੋਂ ਆਪਣੇ ਕਰਨ ਲਈ ਇਹਨਾਂ ਨੇ ਮੋੜ ਤੋਂ ਤੇ ਆਪਣੇ ਮਕੇਰੀਆਂ ਸਾਈਡ ਤੋਂ ਸ਼ਿਫਟ ਯਾਰ ਗੱਡੀ ਆ ਰਹੀ ਸੀ ਬਹੁਤ ਸਪੀਡ ਤੇ ਇਹਨਾਂ ਨੂੰ ਮਗਰੋਂ ਦੋਨਾਂ ਭਰਾਵਾਂ ਨੂੰ ਹਿੱਟ ਕੀਤਾ ਜਿਹੜੇ ਮੌਕੇ ਤੇ ਹੀ ਇਹਨਾਂ ਭਰਾਵਾਂ ਦੋਨਾਂ ਸੀ ਉਥੇ ਮੌਤ ਹੋ ਗਈ ਜਿਹੜੀ ਇੰਨੀ ਮੰਦ ਭਾਗੀ ਖਬਰ ਜਦੋਂ ਸਾਨੂੰ ਪਤਾ ਲੱਗਾ ਤੇ ਬਹੁਤ ਹੀ ਦੁੱਖ ਹੋਇਆ ਦੋਨੇ ਭਰਾ ਇਹ ਜਿਹੜੇ ਸੀਗੇ ਇਹ ਘਰ ਚ ਇਹੀ ਹੀ ਕਮਾਉਣ ਵਾਲੇ ਸੀਗੇ ਇਹਨਾਂ ਦੇ ਛੋਟੇ ਛੋਟੇ ਬੱਚੇ ਆ ਬਹੁਤ ਹੀ ਮਲਕੀ ਪਰਿਵਾਰ ਐਨੇ ਸਦਮੇ ਚ ਆ ਗਏ ਆ ਕਿ ਜਿਹੜੇ ਵੀ ਇਹ ਭਰਾਵਾਂ ਨਾਲ ਇੰਨੀ ਵੱਡੀ ਬਾਰਦਾਤ ਹੋਈ ਆ ਦੋਨਾਂ ਨਾਲ ਦੋਨੇ ਸਗੇ ਭਰਾ ਆ ਜੀ ਇਹ ਬਹੁਤ ਹੀ ਮਾੜੇ ਹਾਲਾਤਾਂ ਚੋਂ ਪਰਿਵਾਰ ਇੱਥੇ ਤੱਕ ਪਹੁੰਚਾ ਸੀਗਾ ਇਹਲੇ ਚਲੋ ਮਾੜਾ ਮੋਟਾ ਆਪਣੀ ਰਿਜਿਕ ਦਾ ਕੰਮ ਕਰਦੇ ਸੀਗੇ ਕਿਸੇ ਨਾ ਕੋਈ ਇਹਨਾਂ ਦਾ ਕੋਈ ਕਿਸੇ ਨਾ ਬੈਰ ਨਹੀਂ ਸੀਗਾ ਇੰਨੇ ਚੰਗੇ ਸੀਗੇ ਜੀ ਸਾਡੇ ਸਾਰੇ ਹੀ ਪਿੰਡ ਵਿੱਚ ਇੰਨੀ ਸੋਗ ਦੀ ਲਹਿਰ ਹੈ ਨਾ ਹਲੇ ਦੁਨੀਆ ਸਹਮੀ ਪਈ ਆ ਵੀ ਇਹਨਾਂ ਨੂੰ ਬੰਦ ਦੀ ਕਾਰਵਾਈ ਜਿਨ੍ਹਾਂ ਨੇ ਇਹਨਾਂ ਨੂੰ ਹਟ ਕੀਤਾ ਉਹਨਾਂ ਦੇ ਹੋਣੀ ਚਾਹੀਦੀ ਹੈ ਸਾਡੀ ਇਹ ਮੰਗ ਆ ਜੀ ਇਹ ਸਾਨੂੰ ਕੱਲ ਕਰੀਬ 8:00 ਵਜੇ ਸਾਨੂੰ ਮੈਸੇਜ ਆਇਆ ਕਿ ਮਸਾਹਪੁਰ ਮੋਟ ਲਾਗੇ ਐਕਸੀਡੈਂਟ ਹੋਇਆ ਦਾ ਜਿਸ ਵਿੱਚ ਦੋ ਵਿਅਕਤੀ ਦੀ ਮੌਕੇ ਤੇ ਮੌਜੂਦ ਹੋ ਗਈ। ਉਹ ਦੋਨੇ ਸਕੇ ਭਰਾ ਆਹੀ। ਉਹਨਾਂ ਵਿੱਚੋਂ ਵੱਡੇ ਦਾ ਨਾਮ ਹੈ ਗੁਰਮੀਤ ਲਾਲ। ਛੋਟੇ ਦਾ ਨਾਮ ਰਵੀ ਦਾਸ। ਬਸੀਪੇਲੇ ਵਧੂ ਵਰਕਤ। ਇਹਨਾਂ ਦੀਆਂ ਡੱਡੂਡੀਆਂ ਸਿਵਲ ਹਸਪਤਾਲ ਮਕਰੀਰ ਘਾਇਆਂ ਗਈਆਂ। ਹੁਣ ਗੁਰਮੀਤ ਲਾਲ ਦੇ ਗੁਰਮੀਤ ਲਾਲ ਦੇ ਲੜਕੇ ਦੇ ਬਿਆਨ ਤੇ ਜਿਹੜਾ ਮੁਕੱਦਮਾ ਤੇ ਨੰਬਰ 150 ਨਿਧੀ 25/24 ਤੇ ਅੰਡਰ ਸੈਕਸ਼ਨ 281 106 3245 बीएनएस ਕਦਰਦਰਜ ਕੀਤਾ ਗਿਆ ਹੈ ਦੋਸ਼ੀ ਜਿਹੜਾ ਵਾ ਤ੍ਰੀ ਹੋ ਚੁੱਕਾ ਵਾ ਦੋਸ਼ੀ ਨੂੰ ਵੀ ਸ਼ਾਮ ਤੱਕ ਜਿਹੜਾ ਕਰਨਾ ਕਰਨੇ ਜਾਏਗਾ ਕੀ ਕਾਰਵਾਈ ਕੀਤੀ ਗਈ ਇੱਥੇ ਕਲਪ ਉਸਦੋਂ ਮਕਦਮਾ ਦਰਜ ਕਰਤਾ ਜੀ ਐਕਸੀਡੈਂਟ ਦਾ ਮਕਦਮਾ ਦਰਜ ਕਰਤਾ ਜਿਹੜੇ ਸੈਕਸ਼ਨਾਂ ਤੁਹਾਨੂੰ ਨਵੇਂ ਨਵੇਂ ਕਾਨੂੰਨ ਤਾਂ ਦੱਸਿਆ ਇਹਨਾਂ ਦਾ ਦਰਜ ਕੀਤਾ ਪਿਪਚਰੇ ਜਿਹਨਾਂ ਦੀ ਮੌਤ ਹੋਈ ਆ ਉਹ ਵਿਆਹੇ ਹੋਏ ਸਨ ਜਾਂ ਕਿਸਾ ਹਾਂ ਯੂ ਸਾਦੀशुदा ਬੈ ਉਹਨਾਂ ਦੀ ਉਮਰ ਇੱਕ ਦੀ 50 ਸਾਲ ਦਾ ਇੱਕ ਦੀ 53 ਸਾਲ ਦਾ ਬੱਚੇ ਉਹਨਾਂ ਦੇ ਤੇ ਇੱਥੇ ਪੰਗਾਲੇ ਉਹ ਬਿਲਡਿੰਗ ਦਾ ਕੰਮ ਕਰਦੇ ਸੀ